Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕੀ ਨਾਂ ਜੀ ਆਪਣਾ? ਕੀ ਨਾਂ ਜੀ ਆਪਣਾ?
ਸੁੱਚਾ ਸਿੰਘ ਬਰਨਾਲਾ।
ਇਹ ਕਿਹੜਾ ਪਿੰਡ ਆ? ਨਾਲਾ ਕਲਾਂ। ਆਹ ਜਿਹੜਾ ਨਾਲਾ ਪਿੰਡ ਆ।
ਕਿੱਥੇ ਰਹਿ ਗਏ ਸੀ ਪਰਸ ਤੁਹਾਡਾ?
ਪਰਸ ਤੁਹਾਡਾ ਕਿੱਥੇ ਰਹਿ ਗਿਆ ਸੀਗਾ?
ਦਵਾਈ ਲੈਣ ਗਿਆ ਸੀ।
ਕਿੰਨਾ ਚਿਰ ਕਿੰਨਾ ਚਿਰ ਹੋ ਗਿਆ?
ਕਲਾਮ ਰੋਡ। ਪੰਦਰਾਂ ਮਿੰਟ।
ਤੁਹਾਨੂੰ ਤੁਹਾਡਾ ਜਿਹੜਾ ਪੂਰੇ ਪੈਸੇ ਸੀਗੇ ਪੂਰੇ ਮਿਲ ਗਏ ਆ? ਕਾਗਜ਼ ਪੱਤਰ ਪੂਰੇ ਆ?
ਹਾਂਜੀ।
ਤਾਂ ਬੀਬੀ ਦਾ ਸੀਗਾ ਪਰਸ?
ਹਾਂਜੀ।
ਠੀਕ ਆ। ਤੇ ਇਹਦੇ ਦੇਖ ਲਓ, ਆਪਣਾ ਚੈੱਕ ਕਰ ਲਿਆ ਪੂਰਾ?
ਠੀਕ ਹੈ, ਹਾਂਜੀ, ਬਿਲਕੁਲ।
ਚਲੋ ਜੀ,
ਬਹੁਤ ਮਿਹਰਬਾਨੀ ਤੁਹਾਡੀ, ਬਹੁਤ
ਤੇ ਜਿਹੜਾ ਉਹਦਾ ਧੰਨਵਾਦ ਕਰਦੇ ਆ ਸਾਡਾ ਵੀ ਫਰਜ਼ ਆ। ਤੇ ਜਿਹੜੀ ਆ ਪਬਲਿਕ ਆ, ਕਿਸੇ ਦੀ ਕੋਈ ਚੀਜ਼ ਗੁੰਮ ਹੁੰਦੀ ਆ, ਅਸੀਂ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਵੀ ਇੱਕ ਪਰਸ ਦਾ ਗੁੰਮ ਹੋਇਆ ਸੀਗਾ ਤੇ ਲੱਭ ਕੇ ਸਾਨੂੰ ਉਹਨੇ ਪਹੁੰਚਾਇਆ ਸੀ। ਤੇ ਦੇਖੋ, ਅਸੀਂ ਪੂਰਾ ਇਮਾਨਦਾਰੀ ਦਾ ਸਬੂਤ ਦਿੰਦੇ ਆ। ਸਾਡੀ ਕੋਸ਼ਿਸ਼ ਹੁੰਦੀ ਵੀ ਕਈ ਕੋਈ ਚੀਜ਼ ਡਿੱਗਦੀ ਆ, ਅਸੀਂ ਉਹ ਵਾਰਸ ਨੂੰ ਲੱਭ ਕੇ ਉਹਦੇ ਹਵਾਲੇ ਕਰੀਏ, ਤੇ ਸਾਡੀ ਵੀ ਇਸ ਤਰ੍ਹਾਂ ਕੀਤੀ ਆ। ਤੇ ਅਸੀਂ ਇਮਾਨਦਾਰੀ ਦਾ ਸਬੂਤ ਦੇਣਾ ਚਾਹੁੰਦੇ ਹਾਂ। ਪਬਲਿਕ ਦੀ ਅਸੀਂ ਪੂਰੀ ਜਿਹੜੀ ਮਦਦ ਕਰਨੀ ਚਾਹੁੰਦੇ ਹਾਂ, ਪੂਰੀ ਕਰਦੇ ਹਾਂ। ਇਮਾਨਦਾਰੀ ਨਾਲ ਕੋਈ ਆਪਣੀ
ਬਹੁਤ ਬਹੁਤ thank you sir.
ਸਾਡੇ ਏਐਸਆਈ ਚੰਦਰਪਾਲ ਜੀ ਜੋ ਚੰਡੀਗੜ੍ਹ ਚੌਂਕ ਵਿੱਚ ਡਿਊਟੀ ਕਰਦੇ ਆ, ਇਹਨਾਂ ਨੂੰ ਕਿਸੇ ਰਾਹਗੀਰ ਨੇ ਦੱਸਿਆ ਕਿ ਇੱਕ ਲੇਡੀ ਪਰਸ ਪਰੇ ਪਿਆ ਆ ਤੇ ਜਿਹੜਾ ਇਹ ਨਹੀਂ ਪਤਾ ਉਹ ਕਿਸ ਦਾ ਆ। ਇਹਨਾਂ ਨੇ ਉਹ ਜਾ ਕੇ ਲੇਡੀ ਪਰਸ ਮੌਕੇ ਤੋਂ ਆਪਣੇ ਚੱਕਿਆ, ਚੁੱਕ ਕੇ ਆਪਣੇ ਕਬਜ਼ੇ 'ਚ ਲਿਆ, ਚੈੱਕ ਕੀਤਾ, ਜਿਹਦੇ ਵਿੱਚ ਕਾਫੀ ਪੈਸੇ ਤੇ ਕਾਗਜ਼ਾਤ ਸੀਗੇ।
ਛੇ ਹਜ਼ਾਰ।
ਤੇ ਉਹਨਾਂ ਨੂੰ ਉਹਦੇ ਵਿੱਚੋਂ ਉਹਨਾਂ ਦਾ ਸੰਪਰਕ ਨੰਬਰ ਲੈ ਕੇ ਉਹਨਾਂ ਦਾ ਤਾਲਮੇਲ ਕੀਤਾ, ਜੋ ਉਹ ਫੋਨ ਤੇ ਅਹ, ਮੀਆਂ ਬੀਬੀ ਇੱਥੇ ਚੌਂਕ ਵਿੱਚ ਆ ਗਏ।
ਥੋੜੇ ਜਿਹੇ ਚਿਰ ਬਾਅਦ ਆਪੇ ਆ ਗਏ।
ਤੇ ਜਿਨ੍ਹਾਂ ਨੂੰ ਫਿਰ ਉੱਥੇ ਮੌਕੇ ਤੇ ਉਹਨਾਂ ਨੂੰ ਸਾਰਾ ਪਰਸ ਚੈੱਕ ਕਰਾ ਕੇ ਉਹਨਾਂ ਦੇ ਹਵਾਲੇ ਕੀਤਾ ਤੇ ਉਹਨਾਂ ਦੇ ਡਾਕੂਮੈਂਟ ਵਿੱਚ ਸਾਰੇ ਪੈਸੇ ਪੂਰੇ ਸਨ। ਤੇ ਜਿਹੜੀ ਜਿਹੜੀ ਉਹ ਬੀਬੀ ਦਾ ਨਾਂ ਸੀਗਾ ਅਹ, ਕੁਲਦੀਪ ਕੌਰ, ਤੇ ਪਿੰਡ ਬਰਨਾਲਾ ਦੇ ਰਹਿਣ ਵਾਲੇ ਸੀ, ਨਾਲ ਉਹਨਾਂ ਦੇ ਹਸਬੈਂਡ ਸੀਗੇ ਤੇ ਉਹਨਾਂ ਨੇ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕੀਤਾ ਧੰਨਵਾਦ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜਿੱਥੇ ਲੋਕ ਅਹ, ਹੋਰ ਊਂ ਦੇਖਦੇ ਰਹਿੰਦੇ ਆ, ਵੀ ਸਾਨੂੰ ਅੱਜ ਪੂਰਾ ਵਿਸ਼ਵਾਸ ਆ ਕਿ ਪੁਲਿਸ ਨੇ ਪੂਰਾ ਇਮਾਨਦਾਰੀ ਨਾਲ ਕੰਮ ਕੀਤਾ, ਕਰ ਵੀ ਰਹੀ ਆ, ਤੇ ਸਾਡਾ ਪੂਰਾ ਸਮਾਨ ਸਾਨੂੰ ਪੁਲਿਸ ਨੇ ਵਾਪਸ ਕੀਤਾ ਤੇ ਉਹਨੇ ਸਾਰੀ ਪੁਲਿਸ ਦਾ ਧੰਨਵਾਦ ਕੀਤਾ।
ਪੈਸੇ ਕਿੰਨੇ ਕੁ ਸੀਗੇ ਉਹਦੇ 'ਚ?
ਅਹ ਕਰੀਬ ਛੇ ਹਜ਼ਾਰ ਰੁਪਏ ਸੀਗਾ ਉਹਨਾਂ ਦਾ ਪੂਰਾ, ਉਹਨਾਂ ਨੇ ਗਿਣੇ ਆਪਣੇ ਕਾਗਜ਼ ਪੱਤਰ ਉਹਨਾਂ ਨੇ ਚੈੱਕ ਕੀਤੇ ਪੂਰੇ ਆਪਣੇ ਉਹਨਾਂ ਨੇ, ਤੇ ਉਹਨਾਂ ਨਾਲ ਉਹਨਾਂ ਨੇ ਫਿਰ ਚੈੱਕ ਕਰਕੇ ਸਾਨੂੰ ਦੱਸਿਆ ਵੀ ਸਾਡੇ ਬਿਲਕੁਲ ਠੀਕ ਆ ਸਾਰੇ ਕਾਗਜ਼।
ਨਿਰਦੇਸ਼ ਹੇਠ ਜ਼ਿਲ੍ਹੇ ਦੇ ਵਿੱਚ ਡੇਲੀ ਚੈਕਿੰਗਸ ਕੀਤੀਆਂ ਜਾ ਰਹੀਆਂ, ਜਿਸ ਦੇ ਤਹਿਤ ਕਈ ਹੋ ਰਹੀਆਂ ਚੋਰੀਆਂ ਤੇ ਸਨੈਚਿੰਗਸ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਉਣ ਲਈ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਇਸੀ ਮੁਹਿੰਮ ਦੇ ਤਹਿਤ ਸਿਟੀ ਤੇ ਰਾਹੋਂ ਥਾਣੇ ਦੀ ਪੁਲਿਸ ਪਾਰਟੀਆਂ ਨੇ ਕਾਫੀ ਅੱਛਾ ਕੰਮ ਕੀਤਾ ਹੈ ਤੇ ਪਿਛਲੇ ਕੁਝ ਹੀ ਦਿਨਾਂ ਦੇ ਵਿੱਚ ਛੇ ਸਨੈਚਰਸ ਨੂੰ ਐਪਰੀਹੈਂਡ ਕੀਤਾ ਹੈ। ਇਹਨਾਂ ਛੇਆਂ ਸਨੈਚਰਸ ਦੇ ਨਾਲ ਸਾਡੇ ਦੋ ਪੁਰਾਣੇ ਪਰਚੇ ਸਨੈਚਿੰਗਸ ਦੇ ਟਰੇਸ ਹੋਏ ਆ ਤੇ ਦੋ ਨਵੀਆਂ ਐਫ ਆਈ ਆਰਸ ਰਜਿਸਟਰ ਕੀਤੀਆਂ ਗਈਆਂ। ਇਹਨਾਂ ਦੇ ਕੋਲੋਂ ਹੁਣ ਤੱਕ ਅ, ਦੋ ਚੋਰੀ ਦੇ ਬਾਈਕ, ਇੱਕ ਸਨੈਚਡ ਹੋਈ ਹੋਈ ਐਕਟਿਵਾ ਤੇ ਇਹਨਾਂ ਦੇ ਵੱਲੋਂ ਵਾਰਦਾਤਾਂ ਵਿੱਚ ਯੂਜ਼ ਕੀਤੇ ਜਾਣ ਵਾਲਾ ਇੱਕ ਬੁਲੇਟ ਮੋਟਰਸਾਈਕਲ ਤੇ ਇੱਕ ਹੋਰ ਏ ਵਨ ਮੋਟਰਸਾਈਕਲ ਬਰਾਮਦ ਹੋਇਆ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਸੋਨੇ ਦੇ ਗਹਿਣੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਹੋਏ ਹਨ ਤੇ ਵਿਦੇਸ਼ੀ ਕਰੰਸੀ, ਲੋਕਾਂ ਦੇ ਪਰਸ ਖੋਹਣ ਦੇ ਵਿੱਚ ਪਾਏ ਗਏ ਡਾਕੂਮੈਂਟਸ ਆਦਿ ਕਈ ਚੀਜ਼ਾਂ ਹੁਣ ਤੱਕ ਬਰਾਮਦ ਕੀਤੀਆਂ ਜਾ ਚੁੱਕੀਆਂ। ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਅੱਗੇ ਰਿਮਾਂਡ ਹਾਸਲ ਕੀਤਾ ਜਾਏਗਾ ਤੇ ਅੱਗੇ ਤਫਤੀਸ਼ ਦੇ ਵਿੱਚ ਹੋਰ ਜੋ ਵੀ ਗੱਲਾਂ ਸਾਹਮਣੇ ਆਉਂਦੀਆਂ, ਉਸ ਦੇ ਤਹਿਤ ਕਾਰਵਾਈ ਕੀਤੀ ਜਾਏਗੀ।
ਪਹਿਲੇ ਕਿਤੇ ਮਾਮਲੇ ਦਰਜ ਇਹਨਾਂ ਤੇ?
ਇਹਨਾਂ ਤੇ ਅਲੱਗ-ਅਲੱਗ ਮਾਮਲੇ ਦਰਜ ਹੈ। ਕਿਸੇ ਤੇ ਪਹਿਲੇ ਚਾਰ ਕੇਸਿਸ ਰਜਿਸਟਰਡ ਹੈ, ਕਿਸੇ ਤੇ ਇੱਕ ਵੀ ਹੈਗਾ, ਕਿਸੇ ਤੇ ਤਿੰਨ ਹੈ। ਵਿੱਚੋਂ ਦੋ ਸਨੈਚਰਸ ਅਜਿਹੇ ਹੈ ਜਿਹੜੇ ਰੀਸੈਂਟਲੀ ਪੰਜ ਸਾਲ ਦੀ ਸਜ਼ਾ ਕੱਟ ਕੇ ਜੇਲ੍ਹ ਚੋਂ ਆਏ ਆ ਤੇ ਆਂਦੇ ਹੀ ਉਹਨਾਂ ਨੇ ਫਿਰ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ।
ਮੈਡਮ, ਕੀ ਇਹ ਸਾਰੇ ਇੱਕੋ ਗਰੋਹ ਨਾਲ ਤਾਲੁਕ ਰੱਖਦੇ ਕਿ ਵੱਖੋ ਵੱਖ ਗਰੋਹ ਨੇ ਇਹਨਾਂ ਦੇ?
ਇਹਨਾਂ ਦੇ ਵਿੱਚੋਂ ਚਾਰ ਸਨੈਚਰ ਇੱਕੋ ਗਰੁ- ਗਿਰੋਹ ਦੇ ਹੈ ਤੇ ਦੋ ਸਨੈਚਰਸ ਜਿਹੜੇ ਰਾਹੋਂ ਦੇ ਵਿੱਚ ਫੜੇ ਗਏ ਆ, ਉਹ ਵੱਖ ਗਿਰੋਹ ਦੇ ਹੈ।
ਜੀ ਜੀ। ਜਿਹੜੀ ਵਿਦੇਸ਼ੀ ਕਰੰਸੀ ਉਹ ਖੋਈ ਸੀ ਕਿ ਕਿਤੋਂ ਚੋਰੀ ਕੀਤੀ ਗਈ?
ਖੋਈ ਸੀ ਉਹਨਾਂ ਨੇ।
ਕਿੰਨਾ ਅਹ, ਕਿੰਨਾ ਸੀਗਾ ਵਿਦੇਸ਼ੀ ਕਰੰਸੀ?
ਵਿਦੇਸ਼ੀ ਕਰੰਸੀ ਉਹਨਾਂ ਦੇ ਵਿੱਚੋਂ ਵੀਹ ਡਾਲਰਸ ਨਿਕਲੇ ਆ ਤੇ ਇਸ ਦੇ ਨਾਲ ਉਹਨਾਂ ਦੇ ਕੋਲੋਂ ਕੁਝ ਇੰਡੀਅਨ ਕਰੰਸੀ, ਉਹਨਾਂ ਦਾ ਫੋਨ ਤੇ ਹੋਰ ਡਾਕੂਮੈਂਟਸ ਵੀ ਬਰਾਮਦ ਹੋਏ।
ਇਹ ਕਿਹੜੇ ਕਿਹੜੇ ਏਰੀਏ 'ਚ ਸ- ਜ਼ਿਆਦਾ ਸਰਗਰਮ ਸੀਗਾ ਇਹ ਲੋਕ?
ਰਾਹੋਂ ਦੇ ਏਰੀਆ ਦੇ ਵਿੱਚ, ਔੜ ਦੇ ਏਰੀਆ ਦੇ ਵਿੱਚ ਤੇ ਆਪਣੇ ਨਵਾਂ ਸ਼ਹਿਰ ਦੇ ਏਰੀਆ ਦੇ ਵਿੱਚ।
ਮੈਡਮ, ਇਹਨਾਂ ਦੀ ਉਮਰਾਂ ਕਿੰਨੀਆਂ ਨੇ?
ਉਮਰਾਂ ਵੀ ਇਹਨਾਂ ਦੀਆਂ ਵੇਰੀ ਕਰਦੀਆਂ, ਸਾਰੇ ਐਡਲਟਸ ਹੈ ਤੇ ਵੀਹ ਤੋਂ ਲੈ ਕੇ ਇਹਨਾਂ ਦੀ ਪੈਂਤੀ ਸਾਲ ਦੇ ਵਿੱਚ ਉਮਰ ਹੈਗੀ ਹੈ।
ਜੀ। ਅੱਛਾ ਮੈਡਮ, ਤੁਸੀਂ ਜ਼ਿਕਰ ਕੀਤਾ ਕਿ ਡਾਕੂਮੈਂਟ ਵੀ ਮਿਲੇ ਆ, ਉਹ ਕਿਹਨਾਂ ਦੇ ਮਿਲੇ ਆ? ਬੰਦੇ ਆਇਡੈਂਟੀਫਾਈ ਕਰ ਲਏ ਜੀ ਜਿਨ੍ਹਾਂ ਦੇ ਮਿਲੇ?
ਹਾਂਜੀ, ਉਹ ਆਇਡੈਂਟੀਫਾਈਡ ਹੈ। ਉਹਨਾਂ ਵੱਲੋਂ ਐਫ ਆਈ ਆਰ ਰਜਿਸਟਰ ਕਰਾਈ ਗਈ ਹੈ ਤੇ ਉਸ ਐਫ ਆਈ ਆਰ ਦੇ ਵਿੱਚ ਇਹਨਾਂ ਦੀ ਅਰੈਸਟ ਵੀ ਪਾ ਲਈ ਗਈ।
ਔਰ ਵੀ ਮੈਡਮ ਕੋਈ ਬੰਦੇ ਨੇ ਇਹਦੇ ਨਾਲ ਗਿਰੋਹ ਦੇ ਨਾਲ ਸੰਬੰਧਿਤ?
ਹਾਲੇ ਪੁੱਛਤਾ ਪੁੱਛਤਾਛ ਚੱਲ ਰਹੀ ਹੈ। ਇਹਨਾਂ ਦਾ ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕੀਤੀ ਜਾਏਗੀ ਤੇ ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਅਕੋਰਡਿੰਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਮੈਡਮ, ਇੱਕ ਜਿਹੜਾ ਰਾਹੁਲ ਹੈ ਹਰਜਿੰਦਰ ਸਿੰਘ, ਇਹਦੇ ਲਿਖਿਆ ਵੀ ਜਨਵਰੀ ਬਾਈ ਦੇ ਵਿੱਚ ਇਹਨੂੰ ਸਜ਼ਾ ਹੋਈ ਹੈ।
ਹਾਂਜੀ।
ਤੇ ਹੁਣ ਜ਼ਮਾਨਤ ਤੇ ਹੈ ਸੀਗਾ?
ਹਾਂਜੀ।
ਜ਼ਮਾਨਤ ਤੋਂ ਆ ਕੇ ਬਾਹਰ ਫੇਰ ਇਹ ਕੰਮ।
ਹਾਂਜੀ, ਫਿਰ ਇਹੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ।
ਹੋਰ ਰਿਮਾਂਡ ਲਿੱਤਾ ਜਾਏਗਾ ਮੈਡਮ?
ਹਾਂਜੀ, ਹੋਰ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਜਾਏਗਾ।
प्रोटेस्ट कर रहे हो यहाँ पे?
ਇਹ ਮਸਲਾ ਇਹ ਹੈ ਜੀ, ਈਐਸਆਈ ਹਸਪੀਟਲ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਐਸਐਮਓ ਸਾਹਿਬ ਹੈਗੇ ਆ, ਡਾਕਟਰ ਸੁਨੀਲ ਭਗਤ ਜੀ, ਉਹਨਾਂ ਦੇ ਨਾਲ ਬਹੁਤ ਹੀ ਇੱਕ ਅਣਸੁਖਾਵੀਂ ਘਟਨਾ ਵਾਪਰੀ ਹੈ। ਉਹਦੇ ਵਿੱਚ ਕੀ ਹੁੰਦਾ ਆ, ਹਸਪੀਟਲ ਇੱਕ ਪੇਸ਼ੈਂਟ ਆਂਦਾ ਆ ਤੇ ਹਸਪੀਟਲ ਦਾ ਸਿਸਟਮ ਬੰਦ ਹੋਣ ਕਰਕੇ ਓਪੀਡੀ ਦਾ ਪਰਚੀ ਨਹੀਂ ਕੱਟ ਹੋ ਰਹੀ ਸੀ ਤੇ ਉਹ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਸਾਰੇ ਹਸਪੀਟਲ ਦੇ ਵਿੱਚ ਹੱਲਾ ਕਰਦਾ ਆ ਤੇ ਉਹ ਹੱਲਾ ਕਰਕੇ ਉਹਨਾਂ ਦੇ ਰੂਮ ਦੇ ਵਿੱਚ ਪਹੁੰਚਦਾ ਆ ਤੇ ਉਹਨਾਂ ਨੂੰ ਵੀ ਪਰੇਸ਼ਾਨ ਕਰਦਾ ਵੀ ਤੁਸੀਂ ਇਹ ਹਸਪੀਟਲ ਦਾ ਸਿਸਟਮ ਬੰਦ ਹੈ, ਤੁਸੀਂ ਰਿਸਪੌਂਸੀਬਲ ਹੈ। ਤੇ ਉਹਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਸਮਝਾਉਣ ਦੀ, ਕਾਫੀ ਉਹਨਾਂ ਨਾਲ ਬਹਿਸ ਹੋਈ ਉਹਨਾਂ ਦੀ ਤੇ ਉਸ ਤੋਂ ਬਾਅਦ ਉਹਨਾਂ ਦੀ ਹਾਲਤ ਕੀ, ਉਹ ਕਲੈਪਸ ਕਰ ਜਾਂਦੇ ਆ, ਕਲੈਪਸ ਕਰਕੇ ਗਿਰ ਜਾਂਦੇ ਆ ਤੇ ਉਹਨਾਂ ਦੀ ਹਾਲਤ ਇਸ ਟਾਈਮ ਤੇ ਬਹੁਤ ਹੀ ਕ੍ਰਿਟੀਕਲ ਹੈ, ਵੈਂਟੀਲੇਟਰ ਤੇ ਆ। ਤੇ ਇਹ ਘਟਨਾ ਜਿਹੜੀ ਹੈਗੀ ਆ, ਇਹ ਸਾਡੀ ਜਿਹੜੀ ਪੀਸੀਐਮਐਸ ਐਸੋਸੀਏਸ਼ਨ ਨੇ ਆ, ਉਹਦਾ ਉਹਨੇ ਜਾਣਿਆ ਇਹਦੇ ਬਾਰੇ ਤੇ ਇਹਦੇ ਵਿੱਚ ਪਾਇਆ ਗਿਆ ਵੀ ਜਿਹੜੀ ਹਸਪੀਟਲ ਦੇ ਵਿੱਚ ਸਿਕਿਉਰਿਟੀ ਆ, ਉਹ ਕਾਫੀ ਕੰਪਰੋਮਾਈਜ਼ ਹੈਗੀ ਆ, ਸਿਕਿਉਰਿਟੀ ਕਈ ਜਗ੍ਹਾ ਹੈ ਹੀ ਨਹੀਂ ਆ। ਤੇ ਕੋਈ ਵੀ ਤੁਹਾਡੇ ਐਸਐਮਓ ਦੇ ਰੂਮ ਦੇ ਵਿੱਚ, ਕਿਉਂਕਿ ਕਾਫੀ ਵੱਡੀ ਪੋਸਟ ਹੈਗੀ ਆ, ਕੋਈ ਵੀ ਰੂਮ ਦੇ ਵਿੱਚ ਜਾ ਸਕਦਾ ਆ। ਜਿਹੜੀ ਮੈਡੀਕਲ ਅਫਸਰ, ਉਹ ਵੀ ਕਲਾਸ ਵਨ ਆਫੀਸਰ ਆ, ਉਹਨਾਂ ਦੇ ਰੂਮ ਦੇ ਵਿੱਚ ਕੋਈ ਵੀ ਜਾ ਕੇ ਉਹਨਾਂ ਨਾਲ ਕੋਈ ਹੱਥੋਂ ਪਾਈ ਕਰ ਸਕਦਾ ਆ, ਕੋਈ ਧੱਕਾ ਮੁੱਕੀ ਕਰ ਸਕਦਾ ਆ। ਤੇ ਅਸੀਂ ਆਮ ਦੇਖਦੇ ਆ ਵੀ ਕਿੰਨੀ ਜ਼ਿਆਦਾ ਭੀੜ ਹੁੰਦੀ ਆ ਸਿਵਲ ਹਸਪੀਟਲ ਦੇ ਵਿੱਚ। ਤੇ ਉਹਦੇ ਬਾਰੇ ਸਾਡੀ ਐਸੋਸੀਏਸ਼ਨ ਨੇ ਮੰਗ ਕੀਤੀ ਸੀ ਵੀ ਚੌਵੀ ਆਰ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ ਹਸਪੀਟਲ ਦੇ ਵਿੱਚ। ਉਹਦੇ ਵਿਸ਼ੇ ਦੇ ਵਿੱਚ ਜਿਹੜੀ ਸਟ੍ਰਾਈਕ ਸੀ ਸਾਡੀ ਕੱਲ, ਜਿਹੜੀ ਹੈਲਥ ਮਿਨਿਸਟਰ ਨਾਲ ਗੱਲ ਹੋਈ ਆ, ਉਹਨੇ ਸਾਡੀਆਂ ਮੰਗਾਂ ਜਿਹੜੀਆਂ ਸਿਕਿਉਰਿਟੀ ਦੀਆਂ ਮੰਗ ਲਈਆਂ ਆ ਤੇ ਉਹਦੇ ਕਰਕੇ ਅੱਜ ਦੋ ਘੰਟੇ ਸਾਡੀ ਸਟ੍ਰਾਈਕ ਸੀ ਅੱਠ ਤੋਂ ਲੈ ਕੇ ਦਸ ਵਜੇ ਤੱਕ। ਅਸੀਂ ਉਹਨਾਂ ਨੂੰ ਪੂਰੀ ਸਪੋਰਟ ਕਰਦੇ ਹਾਂ। ਤੇ ਸਾਡੀ ਕੱਲ ਜਿਹੜੇ ਐਸਐਸਪੀ ਸਾਡੇ ਨਵਾਂਸ਼ਹਿਰ ਦੇ ਹੈਗੇ ਆ, ਉਹਨਾਂ ਦੇ ਨਾਲ ਗੱਲ ਹੋਈ ਸੀ ਤੇ ਉਹਨੇ ਸਾਡੀ ਸਪੋਰਟ ਕੀਤੀ ਹੈਗੀ ਆ। ਉਹ ਕਹਿੰਦੇ ਵੀ ਸਾਡੀ ਚੌਵੀ ਆਰ ਸਿਕਿਉਰਿਟੀ ਦਾ ਪ੍ਰਬੰਧ ਕਰਾਂਗੇ। ਤੇ ਸਾਡੀ ਜਿਹੜੀ ਮੰਗ ਸੀ ਹਸਪੀਟਲ ਦੀ ਵਿਸ਼ੇਸ਼ ਸੀ ਵੀ ਹਸਪੀਟਲ ਦੇ ਵਿੱਚ ਇੱਕ ਚੌਂਕੀ ਹੋਣੀ ਚਾਹੀਦੀ, ਪੁਲਿਸ ਚੌਂਕੀ ਹੋਣੀ ਚਾਹੀਦੀ ਆ, ਜੋ ਕਿ ਬਾਕੀ ਜਿਹੜੇ ਜ਼ਿਲ੍ਹਾ ਹਸਪਤਾਲ ਆ ਉਹਨਾਂ ਸਾਰਿਆਂ ਦੇ ਵਿੱਚ ਹੈ।
ਤੇ ਉਹਨੇ ਇਹਦਾ ਵੀ ਨੋਟਿਸ ਲਿਆ ਹੈਗਾ, ਕਹਿੰਦੇ ਇਹਦੇ ਬਾਰੇ ਵੀ ਅਸੀਂ ਜਲਦੀ ਕਰਾਂਗੇ ਵੀ ਪੁਲਿਸ ਚੌਂਕੀ ਦਾ ਵੀ ਕੋਸ਼ਿਸ਼ ਕਰਾਂਗੇ ਵੀ ਇੱਥੇ ਚੌਂਕੀ ਬਣੇ, ਤਾਂ ਕਿ ਇੱਥੇ ਵੀ ਅੱਗੇ ਤੋਂ ਇੱਦਾਂ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਆ ਉਦੋਂ ਤੋਂ ਆਪਾਂ ਬਚ ਸਕੀਏ। ਸਾਡੀ
ਦੋ ਘੰਟੇ ਲ- ਜਿਹੜੇ ਪਬਲਿਕ ਸੇ ਖੱਜਲ ਖੁਆਰ ਵੀ ਹੋਏ ਹੈ, ਤੇ ਤੁਸੀਂ ਕੀ ਕਰ ਸਕਦੇ ਹੋ?
ਇਹਦੇ ਬਾਰੇ ਸਾਡੀ ਐਮਰਜੈਂਸੀ ਚਾਲੂ ਹੈਗੀ ਆ, ਐਮਰਜੈਂਸੀ ਪੂਰੀ ਚੱਲ ਰਹੀ ਆ, ਦੋ ਘੰਟੇ ਬਸ, ਉਸ ਤੋਂ ਬਾਅਦ ਸਾਰੇ ਪੇਸ਼ੈਂਟ, ਸਾਰੇ ਡਾਕਟਰ, ਸਾਰੇ ਮਰੀਜ਼ ਦੇਖਣਗੇ, ਜਿਹੜੇ ਵੀ ਪੇਸ਼ੈਂਟ ਆਏ ਹੋਏ ਆ ਉਹਨਾਂ ਦਾ ਪੂਰਾ ਇਲਾਜ ਕੀਤਾ ਜਾਏਗਾ।
ਕੋਹਲੀ ਸਾਹਿਬ ਆਪ ਵੀ ਵਿੱਚ ਫਸ ਜਾਓ, ਆ ਜਾਓ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਲੋਕਾਂ ਦੀ ਮੰਗ ਸੀ ਕਿ ਆਪਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਇਕੱਲਿਆਂ ਇਲੈਕਸ਼ਨ ਲੜਨੀ ਚਾਹੀਦੀ ਆ, ਉਹ ਅੱਜ ਤੁਹਾਡੀ ਮੰਗ ਪੂਰੀ ਕਰ ਦਿੱਤੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਸਾਰੀ ਪਾਰਟੀ ਨੇ ਬਹਿ ਕੇ ਮੀਟਿੰਗ ਕਰਕੇ ਇਕੱਲਿਆਂ ਲੜਨੀ ਆ। ਲੇਕਿਨ ਹੁਣ ਦੇਖਣਾ ਇਹ ਆ ਵੀ ਆਪਾਂ ਸਾਰੀਆਂ ਸੀਟਾਂ ਜਿੱਤਣੀਆਂ ਤਾਂ ਫਾਇਦਾ ਆਪਾਂ ਨੂੰ ਆ। ਅਕਾਲੀ ਦਲ ਦੀ ਵੋਟ ਕਿੰਨੀ ਬਣਦੀ, ਕਿਹੜੀਆਂ ਕਿਹੜੀਆਂ ਸੀਟਾਂ ਜਿੱਤਦੇ ਹਾਂ ਆਪਾਂ, ਔਰ ਕੋਸ਼ਿਸ਼ ਕਰਨੀ ਹਰ ਇੱਕ ਭੈਣ ਭਰਾ ਨੇ, ਵੀਰ ਨੇ, ਨੌਜਵਾਨਾਂ ਨੇ ਕਿ ਜਿਹੜੀ ਆ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਜਿਹੜਾ ਵੋਟਰਾਂ ਨੂੰ ਕਹਿ ਕੇ ਵੀ ਦੇਖੋ ਜਿਹੜੀ ਅਕਾਲੀ ਦਲ ਹੈ ਇਹ ਇੱਕ ਸਿੱਖ ਪੰਥ ਦੀ ਪਰਾ ਪਹਿਲਾਂ ਤੋਂ ਪਾਰਟੀ ਆਈ ਆ, ਦੂਜਾ ਜ਼ਿਮੀਂਦਾਰਾਂ ਦੀ ਪਾਰਟੀ ਆ ਇਹ, ਅਤੇ ਜ਼ਿਮੀਂਦਾਰਾਂ ਕਰਕੇ ਜਿਹੜਾ ਹੁਣ ਅਸੀਂ ਇਹਨਾਂ ਨਾਲ ਕਿਸੇ ਨਾਲ ਸਮਝੌਤਾ ਨਹੀਂ ਕੀਤਾ ਵੀ ਜੇ ਜ਼ਿਮੀਂਦਾਰਾਂ ਦੀਆਂ ਮੰਗਾਂ ਨਹੀਂ ਮੰਨਦੇ, ਅਸੀਂ ਵੀ ਜ਼ਿਮੀਂਦਾਰ ਹਾਂ ਅਤੇ ਅਸੀਂ ਇਹਨਾਂ ਨਾਲ ਸਮਝੌਤਾ ਨਹੀਂ ਕਰਦੇ। ਸੋ ਇਸ ਕਰਕੇ ਉਹ ਜਿਹੜੀ ਸਾਰੀ ਇਹ ਗੱਲ ਚੱਲੀ ਆ ਅਤੇ ਇਸ ਕਰਕੇ ਤੁਹਾਡੀ ਖਾਤਰ, ਜ਼ਿਮੀਂਦਾਰਾਂ ਖਾਤਰ ਅਸੀਂ ਸਾਰੇ ਕੰਮ ਜਿਹੜਾ ਇਕੱਲਿਆਂ ਲੜਨਾ। ਹੁਣ ਤੁਹਾਡੇ ਹੱਥ ਹੀ ਸਾਡੀ ਇੱਜ਼ਤ ਮਾਣ ਜਾਂ ਤੁਹਾਡੀ ਆਪਣੀ ਇੱਜ਼ਤ ਮਾਣ ਇਹਦੇ ਵਿੱਚ ਹੀ ਆ ਕਿ ਆਪਾਂ ਜਿੱਥੇ ਜਿੱਥੇ ਵੀ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਖੜ੍ਹਾ, ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨੂੰ ਜਿਤਾਓ। ਪੁਰਾਣੇ ਦੁੱਖ ਜੇ ਕੋਈ ਆਪਸ ਵਿੱਚ ਹੀ ਕੋਈ ਮਤਭੇਦ ਵੀ ਹੈ ਤੇ ਉਹਨਾਂ ਨੂੰ ਭੁਲਾਓ, ਭੁਲਾ ਕੇ ਤੇ ਸਾਰਿਆਂ ਨੂੰ ਇੱਕ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਮਹਿਜ ਇੱਕ ਰਾਜਨੀਤਿਕ ਪਾਰਟੀ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਦਾ ਨਾਂ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਸਿਧਾਂਤ ਦਾ ਨਾਂ ਹੈ ਔਰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਸਿਧਾਂਤਾਂ ਦੀ ਰਾਜਨੀਤੀ ਕੀਤੀ ਹੈ। ਔਰ ਇਸ ਵਾਰ ਵੀ ਪੰਜਾਬ ਦੇ ਹਿੱਤਾਂ ਦੀ ਖਾਤਰ, ਸਿੱਖ ਪੰਥ ਦੇ ਹਿੱਤਾਂ ਦੀ ਖਾਤਰ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਹੀ ਅਹਿਮ ਫੈਸਲੇ ਲਏ ਆ ਔਰ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕੀਤਾ ਕਿ ਅਸੀਂ ਇਕੱਲਿਆਂ ਇਲੈਕਸ਼ਨ ਲੜਨੀ ਆ। ਔਰ ਸ਼੍ਰੋਮਣੀ ਅਕਾਲੀ ਦਲ ਨੇ ਜਿੱਥੇ ਕਾਫੀ ਸੀਟਾਂ ਤੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਉੱਥੇ ਬਾਕੀ ਸੀਟਾਂ 'ਤੇ ਵੀ ਜਲਦੀ ਐਲਾਨ ਕਰ ਦਿੱਤਾ ਜਾਣਾ ਹੈ। ਤੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿੱਥੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ।
ਪ੍ਰੋਫੈਸਰ ਸਾਹਿਬ ਜਿਨ੍ਹਾਂ ਨੂੰ ਆਵਾਜ਼ੇ ਪੰਜਾਬ ਦੇ ਨਾਂ ਦੇ ਉੱਤੇ ਜਾਣਿਆ ਜਾਂਦਾ ਹੈ ਔਰ ਮੈਂਬਰ ਪਾਰਲੀਮੈਂਟ ਜਦੋਂ ਬਣੇ ਇਸ ਹਲਕੇ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ, ਤੇ ਪ੍ਰੋਫੈਸਰ ਸਾਹਿਬ ਨੂੰ ਬੈਸਟ ਮੈਂਬਰ ਆਫ ਪਾਰਲੀਮੈਂਟ ਦਾ ਜਿਹੜਾ ਖਿਤਾਬ ਮਿਲਿਆ ਔਰ ਉਹਨਾਂ ਨੇ ਹਰ ਮੁੱਦੇ ਨੂੰ ਜਿਹੜਾ ਪਾਰਲੀਮੈਂਟ ਵਿੱਚ ਉਠਾਇਆ, ਸਾਡੀਆਂ ਮੁਸ਼ਕਲਾਂ ਹੱਲ ਕਰਾਉਣ ਲਈ ਯਤਨ ਕੀਤਾ ਹੈ। ਤੇ ਇਸ ਵਾਰ ਵੀ ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਔਰ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਕਿ ਪ੍ਰੋਫੈਸਰ ਸਾਹਿਬ ਦੀ ਜਿੱਤ ਲਈ ਦਿਨ ਰਾਤ ਜਿਹੜੀ ਹੈਗੀ ਸਾਡੇ ਵਰਕਰ ਕਰ ਦੇਣਗੇ। ਉਚੇਚੇ ਤੌਰ ਤੇ ਹੁਣ ਵਿਧਾਨ ਸਭਾ ਹਲਕਾ ਨਵਾਂਸ਼ਹਿਰ ਤੋਂ ਬਹੁਤ ਵੱਡਾ ਜਥਾ ਜਿਹੜਾ ਹੈਗਾ ਅੱਜ ਪ੍ਰੋਫੈਸਰ ਸਾਹਿਬ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮੱਥਾ ਟੇਕਣਾ ਤੇ ਉਸ ਕਾਫਲੇ ਵਿੱਚ ਸ਼ਾਮਲ ਹੋਣ ਲਈ, ਕਿਉਂਕਿ ਉਹ ਮੋਹਾਲੀ ਤੋਂ ਚੱਲੇ ਨੇ, ਤੇ ਉਸ ਕਾਫਲੇ ਵਿੱਚ ਸ਼ਾਮਲ ਹੋਣ ਲਈ ਅਸੀਂ ਇੱਥੋਂ ਸਾਰੇ ਹੀ ਸਰਦਾਰ ਜਰਨੈਲ ਸਿੰਘ ਜੀ ਵਾਹਦ, ਸਰਦਾਰ ਬਰਜਿੰਦਰ ਸਿੰਘ ਜੀ, ਸਰਦਾਰ ਜਗਜੀਤ ਸਿੰਘ ਜੀ ਕੋਹਲੀ, ਹੋਰ ਜਿੰਨੀ ਸਾਡੀ ਲੀਡਰਸ਼ਿਪ ਹੈ ਉਹ ਸਾਰੀ ਦੀ ਅਗਵਾਈ ਦੇ ਵਿੱਚ ਅਸੀਂ ਜਿਹੜਾ ਹੈ ਰੋਪੜ ਜਾ ਕੇ ਗੁਰਦੁਆਰਾ ਭੱਠਾ ਸਾਹਿਬ ਉਹਨਾਂ ਦੇ ਨਾਲ ਮਿਲਣਾ ਤੇ ਉੱਥੋਂ ਅੱਗੇ ਜਿਹੜਾ ਕਾਫਲਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਉੱਤੇ ਪਹੁੰਚਣਾ, ਉੱਥੇ ਜਾ ਕੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਨੀ ਹੈ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣਾ ਤਾਂ ਜੋ ਸ਼੍ਰੋਮਣੀ ਅਕਾਲੀ ਦਲ ਦੀ ਇਸ ਸੀਟ ਤੋਂ ਜਿਹੜੀ ਜਿੱਤ ਹੈਗੀ ਆ ਉਹ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਡੀ ਝੋਲੀ ਪਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਧਾਨ ਸਭਾ ਹਲਕਾ ਨਵਾਂਸ਼ਹਿਰ ਤੋਂ ਸਮੂਹ ਸੰਗਤ ਸਰਦਾਰ ਜਰਨੈਲ ਸਿੰਘ ਜੀ ਵਾਹਦ, ਗੁਰਬਖਸ਼ ਸਿੰਘ ਜੀ ਖਾਲਸਾ ਔਰ ਸਮੂਹ ਅਕਾਲੀ ਜਥਾ ਦੀ ਰਹਿਨੁਮਾਈ ਹੇਠ ਸ੍ਰੀ ਅਨੰਦਪੁਰ ਸਾਹਿਬ ਵਿਖੇ ਅਰਦਾਸ ਬੇਨਤੀ ਕਰਨ ਵਾਸਤੇ, ਕਿਉਂਕਿ ਸਾਡੇ ਉਮੀਦਵਾਰ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਅ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੀ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਅਸੀਂ ਸਾਰੀ ਸੰਗਤ ਉੱਥੇ ਜਾ ਰਹੇ ਹਾਂ ਔਰ ਮੈਂ ਸਾਰੇ ਹੀ ਸੰਗਤਾਂ ਦਾ ਧੰਨਵਾਦ ਕਰਦਾ ਜਿਹੜੀਆਂ ਅੱਜ ਇਸ ਮੌਕੇ ਵਿੱਚ ਉਤਸ਼ਾਹ ਦੇ ਨਾਲ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।